PrimeAsia TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਖਬਰਾਂ ਤੇ ਚਰਚਾ ਕਰਨਗੇ। ਆਓ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰੀਏ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੈ ਉਹ ਇਸ ਵੇਲੇ ਪੁਆੜੇ ਦੀ ਜੜ ਬਣਦਾ ਜਾ ਰਿਹਾ। ਇਹ ਅਸੀਂ ਅਕਸਰ ਜਿਹੜੀਆਂ ਚੋਣਾਂ ਦੇ ਵਿੱਚ ਦੇਖਦੇ ਹਾਂ ਕਿ ਇੱਕ ਪਾਰਟੀ ਦੂਜੀ ਪਾਰਟੀ ਦੇ ਖਿਲਾਫ ਜਿਹੜੀ ਹੈ ਉਹ ਬਿਆਨਬਾਜ਼ੀ ਕਰਦੀਆਂ ਹੀ ਹੁੰਦੀਆਂ ਨੇ, ਪਰ ਇਸ ਵੇਲੇ ਜਿਹੜੀ ਇਹ ਚਰਚਾ ਚੱਲ ਰਹੀ ਹੈ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਅੱਜ ਦੁਪਹਿਰੇ ਸੋਸ਼ਲ ਮੀਡੀਆ ਦੇ ਇੱਕ ਚੈਨਲ ਤੇ ਸੀਨੀਅਰ ਪੱਤਰਕਾਰਾਂ ਦੀ ਗੱਲਬਾਤ ਸੁਣ ਰਿਹਾ ਸੀ। ਉਹਨਾਂ 'ਤੇ ਲਗਭਗ ਇਸ ਗੱਲ ਤੇ ਸਹਿਮਤੀ ਸੀ ਕਿ ਜੋ ਕੁਝ ਪਿਛਲੇ 20 ਸਾਲਾਂ ਤੋਂ ਹੁੰਦਾ ਆਇਆ, ਇਸ ਪਾਰਟੀ ਨੇ ਉਸੇ ਨੂੰ ਅੱਗੇ ਵਧਾਇਆ। ਤੇ ਇਹ ਕਹਿੰਦੇ ਸੀ ਕਿ ਵਿਰੋਧੀ ਪਾਰਟੀਆਂ ਵਾਲੇ ਬੁਰਾ ਨਾ ਮਨਾਉਣ, ਇਹ ਪਾਰਟੀ ਤਾਂ ਪਹਿਲੀ ਵਾਰੀ ਕਰਨ ਲੱਗੀ ਹੈ, ਸ਼ੁਰੂਆਤ ਤਾਂ ਤੁਸੀਂ ਕੀਤੀ ਸੀ। ਐਨ ਇਹੋ ਗੱਲ ਜੇ ਮੈਂ ਆਖਾਂ, ਕਹਿਣਗੇ ਆਮ ਆਦਮੀ ਪਾਰਟੀ ਦਾ ਪਾਪ ਲੁਕਾਉਣ ਵਾਸਤੇ ਕਰਦਾ। ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਦੇ MLA, ਉਹਨਾਂ ਦੇ ਸਰਪੰਚੀ ਦੇ ਉਮੀਦਵਾਰ ਇਸ ਵੇਲੇ ਜੋ ਕੁਝ ਕਰਦੇ ਪਏ, ਉਹਦੇ ਉੱਤੇ ਕੋਈ ਪਰਦਾ ਕਿੱਦਾਂ ਪਾ ਲੇਗਾ? ਪਾਇਆ ਨਹੀਂ ਜਾ ਸਕਦਾ। ਵੀਡੀਓ ਸਾਹਮਣੇ ਆਉਣ ਡੀਆਂ ਨੇ, ਆਡੀਓ ਸਾਹਮਣੇ ਆਉਣ ਡੀਆਂ ਨੇ। ਜਿਸ ਹੱਦ ਤੱਕ ਜਾਂਦਾ ਦਿਸਦਾ ਸਾਡੀਆਂ ਅੱਖਾਂ ਸਾਹਮਣੇ, ਉਹ ਲੋਕਾਂ 'ਚ ਚਰਚਾ ਦਾ ਵਿਸ਼ਾ ਤੇ ਵਿਸ਼ਾ ਬਣਨਾ ਵੀ ਹੈਗਾ, ਲੁਕਾ ਨਹੀਂ ਸਕਦਾ। ਇਹਦੇ ਬਾਰੇ ਮੈਂ ਆਪਣੀ ਗੱਲ ਬਾਅਦ 'ਚ ਕਹੂੰਗਾ। ਜਿਹੜੀ ਯਾਦ ਰੱਖਣ ਵਾਲੀ ਗੱਲ ਉਹ ਇਹ ਗੱਲ 2004 ਦੀ ਹੈ। ਉਦੋਂ ਮੈਂ ਦੂਰਦਰਸ਼ਨ ਤੋਂ ਇੱਕ ਸੁਝਾਅ ਦਿੱਤਾ ਸੀ। ਕੈਪਟਨ ਅਮਰਿੰਦਰ ਸਿੰਘ ਦੀ ਪਹਿਲੀ ਸਰਕਾਰ ਹੁੰਦੀ ਸੀ, ਇਹਨਾਂ ਨੇ ਅਕਾਲੀਆਂ ਨੂੰ ਕੁੱਟਿਆ ਬੜਾ ਸੀ। ਅਕਾਲੀ ਬੋੜੀ ਬੋੜੀ ਕਰਦੇ ਸੀ। ਇਹ ਕਹਿੰਦੇ ਸੀ ਜਦੋਂ ਤੁਹਾਡੀ ਸਰਕਾਰ ਸੀ ਤੁਸੀਂ ਸਾਡਿਆਂ ਨੂੰ ਕੁੱਟਦੇ ਰਹੇ ਕਿ ਨਹੀਂ। ਤੇ ਮੈਂ ਦੂਰਦਰਸ਼ਨ ਤੋਂ ਸੁਝਾਅ ਦਿੱਤਾ ਕਿ ਤੁਸੀਂ ਪੰਚਾਇਤਾਂ ਦੀਆਂ, ਪੰਚਾਇਤ ਸਮਿਤੀਆਂ ਦੀਆਂ, ਮਿਊਨਿਸਪਲ ਕਮੇਟੀਆਂ ਦੀਆਂ, ਨਗਰ ਪਾਲਿਕਾ, ਨਗਰ ਪੰਚਾਇਤ ਦੀਆਂ ਚੋਣਾਂ ਕਰਾਉਂਦੇ ਕਿਉਂ ਜੀ? ਮਾਰਕੀਟ ਕਮੇਟੀਆਂ ਦੀਆਂ ਕੋਈ ਚੋਣਾਂ ਹੁੰਦੀਆਂ ਨੇ? ਤੁਸੀਂ ਉੱਤੋਂ ਨਾਮਜ਼ਦ ਕਰ ਦਿੰਦੇ ਫਲਾਣੇ ਫਲਾਣੇ ਉਹਦੇ ਮੈਂਬਰ ਹੋਣਗੇ ਤੇ ਕੰਮ ਚੱਲੀ ਜਾਂਦਾ, ਕੀ ਪਹਾੜ ਡਿੱਗ ਪੈਂਦਾ? ਇੱਥੇ ਵੀ ਜੇ ਰਾਜ ਕਰਦੀ ਪਾਰਟੀ ਨੇ ਆਪਣੇ ਬੰਦੇ ਹੀ ਜਿਤਾਉਣੇ ਆ ਤੇ ਤੁਸੀਂ ਇੱਥੋਂ ਚੰਡੀਗੜ੍ਹੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿਆ ਕਰੋ ਕਿ ਫਲਾਣੇ ਫਲਾਣੇ ਸਰਪੰਚ ਹੋਣਗੇ, ਉਹਨਾਂ ਨਾਲ ਫਲਾਣੇ ਫਲਾਣੇ ਪੰਚ ਹੋਣਗੇ, ਤੇ ਉਹਨਾਂ ਨਾਲ ਕੰਮ ਚਲਾ ਲਿਆ ਕਰੋ। ਤੁਸੀਂ ਕੀ ਕਰਦੇ ਪਏ?
ਇਹਦਾ ਬੜਾ ਬੁਰਾ ਮਨਾਇਆ ਗਿਆ ਸੀ। ਉਹਦੇ ਤੋਂ ਬਾਅਦ ਸਰਕਾਰ ਆ ਗਈ ਅਕਾਲੀਆਂ ਭਾਜਪਾ ਦੀ। ਧਰਮਕੋਟ ਇਲਾਕੇ ਦਾ ਇੱਕ ਪਿੰਡ ਜਿੱਥੇ ਇਹਨਾਂ ਦੇ ਬੰਦੇ ਘੱਟ ਸਨ ਤੇ ਦਾਅ ਲੱਗ ਨਹੀਂ ਸੀ ਸਕਦਾ, ਇਹਨਾਂ ਨੇ ਸਰਪੰਚੀ ਰਿਜ਼ਰਵ ਕਰ ਦਿੱਤੀ, ਬਾਵਜੂਦ ਇਸ ਗੱਲ ਦੇ ਕਿ ਉਸ ਪਿੰਡ 'ਚ ਸ਼ਡਿਊਲਡ ਕਾਸਟ ਕੈਟਾਗਰੀ ਦਾ ਪਰਿਵਾਰ ਨਹੀਂ ਸੀ। ਰਾਤੋਂ ਰਾਤ ਇੱਕ ਪਰਿਵਾਰ ਉੱਥੇ ਆ ਗਿਆ, ਕਿਸੇ ਦੇ ਘਰ ਕਿਰਾਏ ਤੇ ਰਹਿਣ ਲੱਗ ਪਿਆ। ਸਵੇਰੇ ਜਾ ਕੇ ਉਹਨੇ ਸਰਪੰਚ ਵਾਸਤੇ ਕਾਗਜ਼ ਭਰਤੇ ਤੇ ਸਰਪੰਚ ਚੁਣਿਆ ਗਿਆ। ਪਤਾ ਲੱਗਾ ਕਿ ਵੋਟ ਉਹਦੀ 15 ਦਿਨ ਪਹਿਲਾਂ ਬਣਵਾਤੀ ਸੀ। ਇਹ ਅਕਾਲੀ ਸਰਕਾਰ ਜਿਹੜੀ ਉਹਦੇ ਵਕਤ ਹੋਇਆ। 2012 ਵਾਲੀ ਸਰਕਾਰ ਜਿਹੜੀ ਇਹਨਾਂ ਦੀ ਬਣੀ, ਉਹਦੇ ਤੋਂ ਬਾਅਦ ਮਿਊਨਿਸਪਲ ਚੋਣਾਂ ਹੋਈਆਂ ਤੇ ਇਹਨਾਂ ਨੇ ਕਾਂਗਰਸੀਆਂ ਨੂੰ ਕੁੱਟਿਆ ਬੜਾ ਸੀ। ਉਹਦੇ ਬਾਅਦ ਪੰਚਾਇਤ ਸਮਿਤੀ ਚੋਣਾਂ ਹੋਣੀਆਂ ਸੀ, ਕਾਂਗਰਸ ਵਾਲੇ ਵੀ ਚੇਤਾ ਕਰ ਲੈਣ ਤੇ ਅਕਾਲੀ ਵੀ। ਉਹਨਾਂ ਬਕਾਇਦਾ ਫੈਸਲਾ ਕਰਕੇ ਐਲਾਨ ਕੀਤਾ ਕਿ ਅਸੀਂ ਨਹੀਂ ਚੋਣ ਲੜਨੀ, ਤੇ ਭਾਜਪਾ ਵਾਲਿਆਂ ਨੇ ਫੈਸਲਾ ਕਰ ਲਿਆ ਕਿ ਕਾਂਗਰਸੀ ਬਾਹਰ ਨਿਕਲ ਚੱਲੇ ਆ ਤੇ ਆਪਾਂ ਉਹਨਾਂ ਵਾਲੀ ਥਾਂ ਭਰੀਏ ਤੇ ਸਾਡੇ ਬੰਦੇ ਖੜੇ ਕਰੀਏ ਤੇ ਇਹ ਜ਼ਿਆਦਾ ਚੰਗਾ ਹੋਊਗਾ ਕਿ ਅਸੀਂ ਉਹ ਸਾਰਾ ਕੁਝ ਕਵਰ ਕਰਕੇ ਤੇ ਆਪਣੇ ਬੰਦੇ ਜਿਤਾ ਲਾਂਗੇ। ਅਕਾਲੀਆਂ ਨੇ ਉਹ ਅੱਗੇ ਲਾ ਲਾ ਕੇ ਕੁੱਟੇ। ਬਠਿੰਡੇ ਦੇ ਵਿੱਚ ਇੱਕ ਵਾਰੀ ਇੱਕ ਥਾਂ ਤੋਂ, ਉਦੋਂ ਨਵੇਂ ਨਵੇਂ ਕੈਮਰੇ ਵੀਡੀਓ ਵਾਲੇ ਇਸ ਹੱਦ ਤੱਕ ਜਾਂਦੇ ਸੀ, ਅਜੇ ਸੋਸ਼ਲ ਮੀਡੀਆ ਤੇ ਨਹੀਂ ਸੀ। ਇੱਕ ਖੇਤ ਵਿੱਚ ਵਾਹਣ 'ਚ ਭੱਜਦਿਆਂ ਨੂੰ ਬੰਦਿਆਂ ਨੂੰ ਢਾਹ ਕੇ ਵਾਹਣ 'ਚ ਕੁੱਟਿਆ ਗਿਆ ਭਾਜਪਾ ਵਾਲਿਆਂ ਨੂੰ। ਇਹਨਾਂ ਨੇ ਜਾ ਕੇ ਪ੍ਰੋਟੈਸਟ ਕੀਤਾ ਮੁੱਖ ਮੰਤਰੀ ਬਾਦਲ ਕੋਲ ਵੀ ਬਹੁਤ ਕੁਝ। ਉਹਨਾਂ ਹੀ ਦਿਨਾਂ 'ਚ ਤਰਨਤਾਰਨ ਦੀ ਸ਼ਹਿਰ ਦੀ ਚੋਣ ਨਗਰ ਕੌਂਸਲ ਦੀ, ਉਹਦੇ ਵਿੱਚ ਅਕਾਲੀਆਂ ਨੇ ਕਾਂਗਰਸੀ ਨਹੀਂ ਭਾਜਪਾ ਵਾਲੇ ਕੁੱਟੇ ਤੇ ਭਾਜਪਾ ਦਾ ਇੱਕ ਮੰਤਰੀ ਜਦੋਂ ਉੱਥੋਂ ਨਿਕਲਿਆ 3 ਕਿਲੋਮੀਟਰ ਤੇ ਜਾ ਕੇ ਉਹਦੀ ਕਾਰ ਘੇਰਨ ਦਾ ਯਤਨ ਕੀਤਾ ਗਿਆ, ਉਹ ਕਾਰ ਛੱਡ ਕੇ ਚਲਾ ਗਿਆ, ਉਹਦੀ ਕਾਰ ਸਾੜ ਦਿੱਤੀ ਗਈ, ਪਿੱਛੇ ਫਾਇਰ ਕੀਤੇ ਗਏ ਤੇ ਦੋਸ਼ ਲੱਗਦਾ ਸੀ ਇੱਕ ਅਕਾਲੀ MLA ਤੇ ਇੱਕ ਅਕਾਲੀ ਮੰਤਰੀ ਤੇ ਇੱਕ ਅਕਾਲੀ ਭਾਜਪਾ ਗੱਠਜੋੜ ਦਾ ਜਿਹੜਾ ਮੰਤਰੀ ਹੈ ਭਾਜਪਾ ਵੱਲੋਂ, ਉਹਦੇ ਉੱਤੇ ਹਮਲਾ ਕੀਤਾ ਗਿਆ। ਇਹ ਸਾਰਾ ਕੁਝ ਹੈ ਨਹੀਂ, ਰਿਕਾਰਡ ਤੇ ਨਹੀਂ। ਇੰਨਾ ਕੁਝ ਹੋਣ ਤੋਂ ਬਾਅਦ ਅੱਜ ਜਦੋਂ ਇਹ ਚੋਣਾਂ ਹੁੰਦੀਆਂ ਪਈਆਂ ਨੇ, ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਸੀ ਕਿ ਅਸੀਂ ਕੋਈ ਨਵੀਂ ਦਿੱਖ ਦੇਣ ਵਾਸਤੇ ਆਏ ਹਾਂ, ਅਸੀਂ ਇੱਕ ਕੋਈ ਵੱਖਰਾ ਨਿਆਰਾ ਪ੍ਰਬੰਧ ਪੇਸ਼ ਕਰਨ ਵਾਸਤੇ ਆਏ ਹਾਂ। ਹੁਣ ਸਾਨੂੰ ਇਹ ਸਮਝ ਲੱਗ ਗਈ ਹੈ ਕਿ ਸਭ ਗੱਲਾਂ ਕਹਿਣ ਦੀਆਂ ਹੁੰਦੀਆਂ। ਭਾਜਪਾ ਨੇ ਆਖਿਆ ਸੀ ਸਾਡਾ ਚਾਲ ਚਰਿੱਤਰ ਚਿਹਰਾ ਤਿੰਨੇ ਵੱਖਰੇ ਹੋਣਗੇ। ਬਾਅਦ ਵਿੱਚ ਪਤਾ ਲੱਗਾ ਕਿ ਇੰਨੇ ਵੱਖਰੇ ਆ ਕਿ ਪਹਿਲਿਆਂ ਦੇ ਸਾਰਿਆਂ ਦੇ ਰਿਕਾਰਡ ਤੋੜੀ ਜਾਂਦੇ ਝੂਠ ਬੋਲਣ 'ਚ ਵੀ।
15-15 ਲੱਖ ਦੇਣ ਦੇ ਵਾਅਦੇ ਕਰਨ 'ਚ ਵੀ, ਔਰ ਸਿੱਧੇ ਤੌਰ ਤੇ ਜਿਹਨੂੰ ਅੱਜ ਕਹਿੰਦੇ ਕਿ ਇਹਨੇ 72,000 ਕਰੋੜ ਦਾ ਫਰਾਡ ਕੀਤਾ, ਚੋਰ ਅਸੀਂ ਅੰਦਰ ਦੇਣਾ, ਰਾਤ ਨੂੰ ਆ ਜੇ ਤੇ ਸਵੇਰ ਨੂੰ ਆਪਣੀ ਪਾਰਟੀ ਸ਼ਾਮਲ ਕਹਿੰਦੇ ਜੀ ਉਹਦੇ ਸਾਰੇ ਕੇਸ ਵਾਪਸ ਲੈ ਲਏ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਇੱਕ ਬਦਲ ਦੇ ਤੌਰ ਤੇ ਚੁਣਿਆ ਸੀ ਕਿ ਅਕਾਲੀ ਪਾਰਟੀ ਕਾਂਗਰਸ ਉਹਨਾਂ ਸਾਰਿਆਂ ਦੇ ਬਦਲ ਦੇ ਤੌਰ ਤੇ ਲਿਆਉਣੀ ਹੈ। ਇਹ ਇੱਕ ਭਰਮ ਹੈ ਕਿ ਸਾਡੇ ਬੰਦੇ ਜਿੱਤ ਜਾਣਗੇ, ਸਾਡੀ ਬਹਿ ਜਾ ਬਹਿ ਜਾ ਹੋ ਜੂ। ਮੇਰੀ ਅੱਜ ਇੱਕ ਪਾਰਲੀਮੈਂਟ ਮੈਂਬਰ ਨਾਲ ਗੱਲ ਹੁੰਦੀ ਸੀ, ਮੈਂ ਨਹੀਂ ਦੱਸਣਾ ਕਿ ਕਿਹੜੀ ਪਾਰਟੀ ਦਾ ਸੀ। ਉਹਨੇ ਸਾਫ਼ ਸ਼ਬਦਾਂ 'ਚ ਆਖਿਆ ਕਿ ਜਿਹੜੀ ਇਹੋ ਜਿਹੀ ਧਾੜ ਜਿਤਾਈ ਜਾਂਦੀ ਆ, ਉਹ ਪਤਾ ਨਹੀਂ ਕਾਹਦੇ ਲਈ ਜਿਤਾਈ ਜਾਂਦੀ ਆ। ਜਿਹੜਾ ਬੰਦਾ ਪਿੰਡ ਵਿੱਚ ਇੰਨਾ ਪਾਪੂਲਰ ਨਹੀਂ ਕਿ ਆਪਣੇ ਸਿਰ ਤੇ ਚੋਣ ਲੜ ਕੇ ਮੈਂਬਰ ਪੰਚਾਇਤ ਬਣ ਸਕੇ ਜਾਂ ਸਰਪੰਚ ਬਣ ਸਕੇ, ਸਰਕਾਰ ਦੀ, ਸਰਕਾਰੀ ਤੰਤਰ ਦੀ ਤੇ ਬਾਹਰੋਂ ਲਿਆਂਦੇ ਬੰਦਿਆਂ ਦੀ ਮਦਦ ਨਾਲ ਧੱਕੇ ਨਾਲ ਸਰਪੰਚੀ, ਪੰਚੀ, ਪੰਚਾਇਤ ਸਮਿਤੀ ਦੀ ਮੈਂਬਰੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰੀ ਧੱਕੇ ਨਾਲ ਜਿੱਤਦਾ, ਉਹ ਕੱਲ੍ਹ ਨੂੰ ਉਸ ਪਾਰਟੀ ਦਾ ਵੀ ਕੀ ਸਵਾਰ ਦੂ? ਸਵਾਰੂ ਤੇ ਤਾਂ ਜੇ ਉਹਦੇ ਮਗਰ ਪੰਜ ਬੰਦੇ ਹੋਣਗੇ, ਜੇ ਸਾਰਾ ਪਿੰਡ ਇੱਕ ਪਾਸੇ ਹੋਵੇ ਤੇ ਤੂੰ ਮੰਗਵੀਂ ਧਾੜ ਲਿਆ ਕੇ ਜਿੱਤ ਵੀ ਜਾਵੇਂ ਤੇ ਤੂੰ ਅਗਲੇ ਪਾਸੇ ਆਪਣੀ ਪਾਰਟੀ ਦਾ ਕੀ ਸਵਾਰੇਗਾ? ਤੂੰ ਤਾਂ ਬੇੜੀ ਦਾ ਪੱਥਰ ਸਾਬਤ ਹੋਵੇਂਗਾ। ਪਿਛਲੇ ਸਮੇਂ 'ਚ ਕੀ ਹੁੰਦਾ ਰਿਹਾ? ਕਾਂਗਰਸੀ ਸਰਕਾਰ ਵੇਲੇ 3 MLA ਸੀ ਜਿਨ੍ਹਾਂ ਨੇ ਆਪਣੇ ਘਰ ਦੇ ਜੀਆਂ ਨੂੰ ਸਰਪੰਚ ਬਣਾਉਣ ਵਾਸਤੇ ਜਾਂ ਆਪਣੇ ਸ਼ਹਿਰ ਦੇ ਮੇਅਰ ਬਣਾਉਣ ਵਾਸਤੇ ਜ਼ੋਰ ਲਾਇਆ ਤੇ ਲੋਕਾਂ ਨੇ ਤਿੰਨਾਂ ਦੇ ਘਰ ਦੇ ਜੀ ਹਰਾਤੇ ਤੇ ਅਗਲੀ ਚੋਣ 'ਚੋਂ ਆਪ ਵੀ ਇੰਨੀ ਬੁਰੀ ਤਰ੍ਹਾਂ ਹਾਰੇ ਕਿ ਪੱਲੇ ਕੱਖ ਨਹੀਂ ਪਿਆ। ਕਾਂਗਰਸੀਆਂ ਦੇ ਹਸ਼ਰ ਤੋਂ ਇਹੋ ਹੀ ਸਿੱਖ ਲੈਣ। ਇਹ ਪੁਲਿਸ ਦਾ ਤੰਤਰ ਜਿਹੜੀ ਅਫਸਰਸ਼ਾਹੀ ਹੈ, ਮੈਂ ਪੁੱਛਦਾ ਅਫਸਰਾਂ ਨੂੰ ਵੀ, ਸਿਵਲ ਵਾਲਿਆਂ ਨੂੰ ਵੀ ਤੇ ਪੁਲਿਸ ਵਾਲਿਆਂ ਨੂੰ ਵੀ, ਵੀ ਜਿਹੜੀ ਵੀ ਸਰਕਾਰ ਆ ਜਾਏ, ਜੇ ਸਾਰਾ ਕੁਝ ਤੁਹਾਂ ਹੁੰਦਾ ਵੇਖੀ ਜਾਣਾ, ਤੁਸੀਂ ਕਰਨਾ ਕੱਖ ਨਹੀਂ। ਤੁਸੀਂ ਕੋਈ ਨਿਯਮ ਕਾਨੂੰਨ ਦੀ ਕਿਤਾਬ ਪੜ੍ਹਨੀ ਨਹੀਂ, ਕਿਸੇ ਨੂੰ ਅਗਰ ਰੋਕਣਾ ਨਹੀਂ, ਟੋਕਣਾ ਨਹੀਂ। ਸੰਵਿਧਾਨ ਦੀ ਸਹੁੰ ਬਾਕੀ ਲੋਕ ਖਾਂਦੇ, ਪੰਚਾਂ ਸਰਪੰਚਾਂ ਨੂੰ ਵੀ ਚੁਕਾਉਂਦੇ, ਤੁਸੀਂ MLA ਵੀ ਚੁੱਕਦੇ ਆ। ਅੱਜ ਤੱਕ ਕਦੇ ਕਿਸੇ ਨੇ ਸੰਵਿਧਾਨ ਦੀ ਪਰਵਾਹ ਕੀਤੀ ਹੈ? ਤੇ ਤੁਸੀਂ ਜਿਹੜੇ ਪੱਕੇ ਅਫਸਰ ਹੋ, MLA ਹੈ 5 ਸਾਲ ਲਈ ਆ, ਕੀ ਪਤਾ ਅਗਲੀ ਵਾਰੀ ਜਿੱਤਣਾ ਕਿ ਜ਼ਮਾਨਤ ਜ਼ਬਤ ਹੋ ਜਾਣੀ ਹੈ। ਮੰਤਰੀ ਅੱਜ ਬਣਿਆ, ਮੈਂ ਬੜੇ ਮੰਤਰੀਆਂ ਨੂੰ ਚੜ੍ਹਤ ਵਿੱਚ ਵੇਖਿਆ ਤੇ ਮਗਰੋਂ ਜ਼ਮਾਨਤਾਂ ਜ਼ਬਤ ਹੋਈਆਂ, ਪਰ ਤੁਹਾਡੀ ਨੌਕਰੀ ਤੇ ਪੱਕੀ ਹੈ ਤੇ ਤੁਸੀਂ ਤੇ ਸੰਵਿਧਾਨ ਦੀ ਪਾਸਦਾਰੀ ਰੱਖੋ। ਇਹ ਜਿਹੜੇ ਚੁਣੇ ਹੋਏ ਲੋਕ ਹੁੰਦੇ ਸਿਆਸੀ ਪਾਰਟੀਆਂ ਦੇ ਵਿੱਚ ਜਿਹੜੇ ਜਿੱਤ ਕੇ ਆਉਂਦੇ ਆ, ਇਹ ਸਾਰੇ ਪ੍ਰਧਾਨ ਮੰਤਰੀ ਤੱਕ, ਮੈਂ ਥੱਲੇ ਵਾਲਿਆਂ ਦੀ ਪੰਚ ਸਰਪੰਚ ਦੀ ਗੱਲ ਨਹੀਂ ਕਰਦਾ, ਮੰਤਰੀ, ਮੁੱਖ ਮੰਤਰੀ, ਪਾਰਲੀਮੈਂਟ ਮੈਂਬਰ, ਦੇਸ਼ ਦਾ ਪ੍ਰਧਾਨ ਮੰਤਰੀ ਤੱਕ ਸਾਰੇ ਦੇ ਸਾਰੇ ਸਹੁੰ ਖਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ, ਕਿਉਂਕਿ ਸਹੁੰ ਦਿਲੋਂ ਨਹੀਂ ਖਾਂਦੇ। ਜੇ ਸਹੁੰ ਖਾਣ ਤੇ ਉਹਦੇ ਵਿੱਚ ਇਹ ਆਖਿਆ ਕਿ ਮੈਂ ਇਹ ਪਦਵੀ ਸੰਭਾਲਣ, ਮੈਂ ਇਹ ਅਹੁਦਾ ਸੰਭਾਲਣ ਤੋਂ ਬਾਅਦ ਕਿਸੇ ਨਾਲ ਕੋਈ ਭਿੰਨ ਭੇਦ, ਕੋਈ ਵਿਤਕਰਾ ਨਹੀਂ ਕਰੂੰਗਾ, ਤੇ ਅਗਲੇ ਦਿਨ ਹੀ ਬਿਆਨ ਦਿੰਦੇ ਆ ਜਿਹੜੇ ਸੂਬੇ ਵਿੱਚ ਸਾਡੀ ਸਰਕਾਰ ਬਣੇਗੀ ਉਹਦੇ ਵਿਕਾਸ ਲਈ ਅਸੀਂ ਮਦਦ ਕਰਾਂਗੇ, ਇਹਦਾ ਮਤਲਬ ਦੂਜਿਆਂ ਲਈ ਨਹੀਂ ਕਰਾਂਗੇ। ਜੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਮਈ ਜੂਨ ਦੇ ਵਿੱਚ ਪ੍ਰਧਾਨ ਮੰਤਰੀ ਬਣਦੇ ਆ 2014 ਚ, ਤੇ 6 ਮਹੀਨੇ ਬਾਅਦ ਦਿੱਲੀ ਜਾ ਕੇ ਕਹਿੰਦੇ ਆ ਮੇਰੀ ਪਾਰਟੀ ਜਿਤਾ ਦਿਓ, ਦਿੱਲੀ ਨੂੰ ਪੂਰੇ ਰਾਜ ਦਾ ਦਰਜਾ ਦੇ ਦੂੰ, ਤੇ ਜੇ ਨਹੀਂ ਜਿਤਾਉਂਦੇ ਤੇ ਪਹਿਲਾਂ ਵੀ ਖੋਲੂੰ। ਔਰ ਸੱਚੀ ਮੁੱਚੀ ਖੋਹ ਲਿਆ। ਇਹ ਮੂੰਹ ਨਹੀਂ ਸੀ ਆਖਿਆ ਕਿ ਪਹਿਲਾਂ ਵੀ ਖੋਲੂੰ, ਪਰ ਇਹ ਆਖਿਆ ਸੀ ਮੇਰੀ ਪਾਰਟੀ ਨੂੰ ਜਿਤਾ ਦਿਓ, ਪੂਰੇ ਰਾਜ ਦਾ ਦਰਜਾ ਦੇ ਦੂੰ। ਲੋਕਾਂ ਨਹੀਂ ਜਿਤਾਇਆ ਤੇ ਉਹਦੇ ਬਾਅਦ ਇਹਨਾਂ ਨੇ ਪਹਿਲਾ ਦਰਜਾ ਵੀ ਖੋਹ ਲਿਆ, ਇੱਕ ਇੱਕ ਕਰਕੇ ਸਭ ਗੱਲਾਂ ਖੋਹਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇੱਥੇ ਮੁੱਖ ਮੰਤਰੀ ਵੀ ਹੁਣ ਤੱਕ ਜਿੰਨੇ ਆਏ ਉਹਨਾਂ ਸਾਰਿਆਂ ਨੇ ਇਹ ਰਵਾਇਤ ਕਾਇਮ ਰੱਖੀ ਹੈ ਕਿ ਸਹੁੰ ਚੁੱਕ ਲਓ, ਬਾਅਦ ਵਿੱਚ ਅਹੁਦਾ ਸੰਭਾਲਣ ਦਾ ਮਤਲਬ ਹੈ ਕਿ ਆਪਣਿਆਂ ਦੇ ਕੰਮ ਕਰਨਾ। ਪੰਜਾਬ ਤੇ ਕੰਮ ਕੌਣ ਕਰੇਗਾ? ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਆਖੂੰਗਾ, ਅਜੇ ਨਾਮੀਨੇਸ਼ਨਾਂ ਦਾ ਦੌਰ ਚੱਲਦਾ ਪਿਆ, ਪਤਾ ਸਾਨੂੰ ਲੱਗ ਗਿਆ ਤੁਸੀਂ ਬੜੇ ਮਜ਼ਬੂਤ ਹੋ, ਹੁਣ ਅੱਗੋਂ ਠਰਮਾ ਵਰਤੋ, ਲੋਕਾਂ ਨੂੰ ਕੋਈ ਥੋੜ੍ਹਾ ਬਹੁਤ ਮਾੜਾ ਮੋਟਾ ਵੋਟਾਂ ਪਾ ਲੈਣ ਦਿਓ। ਜੋ ਉਹਨਾਂ ਕੀਤਾ ਉਹ ਅਜੇ ਤੱਕ ਕੱਲੇ ਕੱਲੇ ਨੂੰ ਪਤਾ ਕੀ ਹੋਇਆ ਸੀ। ਜੇ ਅਕਾਲੀ ਭਾਜਪਾ ਗੱਠਜੋੜ ਵਿੱਚ ਹੁੰਦਿਆਂ ਅਕਾਲੀ ਜਿਹੜੇ ਭਾਜਪਾ ਵਾਲਿਆਂ ਨੂੰ ਕੁੱਟ ਸਕਦੇ ਆ ਤੇ ਦੋਵੇਂ ਰਲ ਕੇ ਕਾਂਗਰਸੀਆਂ ਨੂੰ ਕੁੱਟ ਸਕਦੇ ਆ ਤੇ ਕਾਂਗਰਸੀ ਆ ਕੇ ਉਹਨਾਂ ਨੂੰ ਕੁੱਟ ਸਕਦੇ ਆ। ਅੱਜ ਤੁਹਾਡੀ ਕੁੱਟ ਦੇ ਸਾਹਮਣੇ ਜਿਹੜੇ ਦੋਵੇਂ ਇਕੱਠੇ ਹੋ ਗਏ, ਜੇ ਕੱਲ੍ਹ ਨੂੰ ਇਹਨਾਂ ਚੋਂ ਕਿਸੇ ਦਾ ਰਾਜ ਆ ਗਿਆ ਨਾ ਕੀ ਕਰਨਾ? ਕੀ ਪੰਜਾਬ ਦੇ ਲੋਕ ਇਹੋ ਕੁਝ ਹੀ ਵੇਂਹਦੇ ਰਹਿਣਗੇ? ਆਪਾਂ ਕੋਈ ਨਵਾਂ ਤਜਰਬਾ ਪੇਸ਼ ਕਰੀਏ। ਆਮ ਆਦਮੀ ਪਾਰਟੀ ਨੂੰ ਲੋਕਾਂ ਤੋਂ ਆਸਾਂ ਬਹੁਤ ਆ, ਇੱਕ ਤਜਰਬਾ ਪੇਸ਼ ਕਰਨ ਦਾ ਮੌਕਾ ਦਿਓ, ਅਜੇ ਵੀ ਵਕਤ ਹੈਗਾ। ਆਹ ਖੇਡ ਜੇ ਬੰਦ ਕਰਾ ਸਕੋ ਤੇ ਲੋਕ ਧੰਨਵਾਦੀ ਹੋਣਗੇ।
ਪੰਨੂ ਸਾਹਿਬ, ਗੱਲ ਬਠਿੰਡਾ ਕਚਹਿਰੀਆਂ ਦੀ ਕਰਦੇ ਹਾਂ। ਅੱਜ ਪੇਸ਼ੀ ਸੀ ਕੰਗਨਾ ਰਣੌਤ ਦੀ, ਪਰ ਉਹ ਪਹੁੰਚੇ ਨਹੀਂ, ਬੀਬੀ ਮਹਿੰਦਰ ਕੌਰ ਉੱਥੇ ਪਹੁੰਚ ਗਈ। ਉੱਥੇ ਕੀ ਕੁਝ ਹੋਇਆ ਪੰਨੂ ਸਾਹਿਬ, ਉਹ ਦੱਸਿਓ ਜੀ।
ਬੀਬੀ ਮਹਿੰਦਰ ਕੌਰ ਜੀ ਉੱਥੇ ਆਏ। ਇਸ ਵੇਲੇ ਪੰਜਾਬ ਦਾ ਬੱਚਾ ਬੱਚਾ ਇਸ ਬੀਬੀ ਦੇ ਨਾਲ ਹਮਦਰਦੀ ਰੱਖਦਾ, ਇਹਦਾ ਸਤਿਕਾਰ ਕਰਦਾ। ਬੀਬੀ ਮਹਿੰਦਰ ਕੌਰ ਦੀ ਲੜਾਈ ਮਹਿੰਦਰ ਕੌਰ ਦੀ ਨਹੀਂ, ਉਹਦੇ ਪਿੰਡ ਬਹਾਦਰਪੁਰ ਜੰਡੀਆਂ ਦੀ ਨਹੀਂ, ਉਹਦੀ ਜਥੇਬੰਦੀ ਕਿਸਾਨ ਸਭਾ ਦੀ ਨਹੀਂ, ਇਕੱਲੇ ਕਿਸਾਨਾਂ ਦੀ ਨਹੀਂ। ਉਹਦੀ ਲੜਾਈ ਸਮੁੱਚੇ ਪੰਜਾਬ ਦੀਆਂ ਕਿਰਤ ਕਰਕੇ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਪਰਿਵਾਰ ਪਾਲਣ ਵਾਲੀਆਂ ਔਰਤਾਂ ਤੇ ਸਮੁੱਚੇ ਪੰਜਾਬ ਦੀ ਲੜਾਈ ਆ ਜਿਹੜੀ ਉਹ ਲੜ ਰਹੀ ਆ। ਪੰਜਾਬ ਦਾ ਬੱਚਾ ਬੱਚਾ ਉਹਦੇ ਨਾਲ। ਉਹਨੇ ਅੱਜ ਜੋ ਕੁਝ ਉੱਥੇ ਆਖਿਆ ਕਿ ਸਾਨੂੰ ਜਲੀਲ ਕੀਤਾ, ਇਹ ਆਖਿਆ ਗਿਆ ਜੀ ਉਹ ਬੀਬੀ ਤਾਂ ਪਿਛਲੀ ਵਾਰੀ ਆਈ ਤੇ ਇੱਥੇ ਆ ਕੇ ਮਾਫੀ ਮੰਗ ਗਈ ਆ ਕੰਗਣਾ। ਉਹ ਕਹਿੰਦੀ 5 ਸਾਲਾਂ ਬਾਅਦ ਹੁਣ ਆ ਗਈ, 5 ਸਾਲ ਸਾਨੂੰ ਜਲੀਲ ਕਰਦੀ ਰਹੀ, ਅਜੇ ਤੱਕ ਵੀ ਪੁੱਠਾ ਸਿੱਧਾ ਬੋਲਦੀ ਹੈ, ਅਕਲ ਤੇ ਉਹਨੂੰ ਆਈ ਨਹੀਂ, ਕਾਹਦੀ ਉਹਦੀ ਮਾਫੀ? ਸਾਡੇ ਬਾਰੇ ਉਹਨੇ ਸਮਝਿਆ ਕੀ ਹੈ?
ਉਹਨੇ ਜਦੋਂ ਇਹ ਆਖਿਆ ਨਾ ਕਿ ਜੇ ਮੈਂ ਇਹਨੂੰ ਮਾਫੀ ਦੇ ਦਿਆਂ ਤੇ ਮੇਰਾ ਪਰਿਵਾਰ, ਮੇਰੇ ਬੱਚੇ। ਬੀਬੀ ਮਹਿੰਦਰ ਕੌਰ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਦੀ ਗੱਲ ਨਹੀਂ ਕਰਦੀ। ਇਸ ਵੇਲੇ ਸਾਰੇ ਪੰਜਾਬ ਦੇ ਬੱਚੇ ਬੀਬੀ ਮਹਿੰਦਰ ਕੌਰ ਦੇ ਬੱਚੇ, ਉਹ ਉਹਨਾਂ ਦੀ ਗੱਲ ਕਰਦੀ ਹੈ ਕਿ ਜਦੋਂ ਬੀਬੀ ਮਹਿੰਦਰ ਕੌਰ ਬਾਰੇ ਬੋਲਿਆ ਗਿਆ ਤੇ ਪੰਜਾਬ ਦਾ ਬੱਚਾ ਬੱਚਾ ਉਹਦੇ ਨਾਲ ਖੜਾ ਸੀ। ਅੱਜ ਜੇ ਬੀਬੀ ਮਹਿੰਦਰ ਕੌਰ ਇਸ ਮਾਮਲੇ 'ਚ ਇੰਨੀ ਛੇਤੀ ਉਸ ਕੁੜੀ ਦੀਆਂ ਗੱਲਾਂ 'ਚ ਆ ਕੇ ਕਿ ਉਹਨੇ ਮਾਫੀ ਮੰਗ ਲਈ ਖਹਿੜਾ ਛੱਡ ਦੇਵੇ, ਤੇ ਸਮੁੱਚੇ ਪੰਜਾਬ ਦੇ ਲੋਕ ਪਤਾ ਨਹੀਂ ਕੀ ਮਹਿਸੂਸ ਕਰਨਗੇ, ਉਹਨੂੰ ਇਹ ਸੋਚਣਾ ਪੈਣਾ। ਦੂਸਰਾ ਪੱਖ ਇਹ ਹੈ ਕਿ ਕੀ ਕੰਗਣਾ ਨੇ ਅੱਜ ਕੱਲ੍ਹ ਜਰਾ ਚੱਜ ਨਾਲ ਬੋਲਣਾ ਸਿੱਖ ਲਿਆ? ਉਹ ਜਦੋਂ ਇੱਥੇ ਕਚਹਿਰੀਆਂ 'ਚ ਆਈ, ਇੱਥੇ ਆ ਕੇ ਉਹਨੇ ਆਖਿਆ ਨਾ ਕਿ ਮੈਂ ਮਾਫੀ ਮੰਗਦੀ। ਜਦੋਂ ਉੱਤੇ ਕੇਸ ਹੋਇਆ ਸੀ, ਕੇਸ ਹੋਣ ਤੋਂ ਵੀ ਪਹਿਲਾਂ ਜਦੋਂ ਉਹਦੀ ਚਰਚਾ ਚੱਲੀ, ਉਹਨੇ ਇੱਕ ਵਾਰ ਵੀ ਆਖਿਆ ਕਿ ਮੈਂ ਗਲਤ ਆਖਿਆ? ਉਹਦੀ ਗੱਡੀ ਇੱਕ ਵਾਰੀ ਇੱਥੋਂ ਪੰਜਾਬ ਵਿੱਚੋਂ ਲੰਘਦੀ, ਕੀਰਤਪੁਰ ਸਾਹਿਬ ਦੇ ਲਾਗਿਓਂ ਹਿਮਾਚਲ ਦੇ ਵਿੱਚ ਉੱਧਰਲੀ ਸੜਕ ਤੇ ਚੜ੍ਹਦੀ, ਬੀਬੀਆਂ ਨੇ ਘੇਰ ਲਈ, ਪੁਲਿਸ ਨੇ ਆ ਕੇ ਛੁਡਾਈ। ਉਹਨਾਂ ਦੇ ਨਾਅਰੇ ਵੱਜਦਿਆਂ ਦਰਮਿਆਨ ਵੀ ਗੱਡੀ ਦੇ ਵਿੱਚ ਬੈਠੀ ਐ ਆਰਾਮ ਨਾਲ ਧੌਣ ਅਕੜਾ ਕੇ ਬੈਠੀ ਰਹੀ, ਉਹਨੇ ਪਰਵਾਹ ਨਹੀਂ ਸੀ ਕੀਤੀ। ਅਗਲੇ ਦਿਨ ਜਿਹੜਾ ਉਹਨੇ ਬਿਆਨ ਦਿੱਤਾ ਉਹ ਫਿਰ ਬੜਾ ਭੈੜਾ ਸੀ। ਉਹ ਤਾਂ ਕਿਸੇ ਦੀ ਪਰਵਾਹ ਉਦੋਂ ਵੀ ਨਹੀਂ ਸੀ ਕਰਦੀ। ਪਾਰਲੀਮੈਂਟ ਮੈਂਬਰ ਬਣ ਗਈ ਕਿ ਉਦੋਂ ਉਹਨੇ ਆਖਿਆ ਕਿ ਹੁਣ ਮੈਂ ਲੋਕਾਂ ਦੀ ਪ੍ਰਤੀਨਿਧ ਹਾਂ, ਮੈਂ ਕਲਾਕਾਰ ਨਹੀਂ ਗੀ, ਮੈਂ ਸਮਝਦੀ ਮੇਰੇ ਤੋਂ ਪਿੱਛੇ ਕੁਝ ਮਾੜਾ ਚੰਗਾ ਬੋਲਿਆ ਗਿਆ, ਮੈਂ ਵਾਪਸ ਲੈਣਾ ਨਹੀਂ ਪਰਵਾਹ ਕੀਤੀ। ਉਹਦੇ ਤੇ ਕੇਸ ਚੱਲ ਪਿਆ। ਜੇ ਕੇਸ ਚੱਲਿਆ ਸੀ, ਉਹਨੂੰ ਅਕਲ ਹੁੰਦੀ, ਅਗਲੇ ਦਿਨ ਪਿੰਡ ਬਹਾਦਰਪੁਰ ਜੰਡੀਆਂ ਜਾ ਵੜਦੀ, ਕਹਿੰਦੀ ਮਾਤਾ ਮੈਂ ਤੇਰੀਆਂ ਧੀਆਂ ਵਰਗੀ ਹਾਂ, ਮੈਥੋਂ ਹੋ ਗਈ ਗਲਤੀ। ਤੇ ਮਾਤਾ ਨੇ ਸਿਰ ਪਲੋਸ ਕੇ ਆਖਣਾ ਸੀ, ਪੁੱਤ ਅੱਗੇ ਤੋਂ ਨਾ ਕਰੀ। ਇਹਨੂੰ ਦੋ ਪਰੌਂਠੇ ਵੀ ਮੱਖਣ ਦੇ ਪੇੜੇ ਨਾਲ ਖਵਾ ਕੇ ਘੱਲ ਦਿੰਦੀ। ਪਰ ਇਹਦੀ ਧੌਣ ਤਾਂ ਆਕੜੀ ਰਹੀ। ਇਹਨੇ ਪਹਿਲਾਂ ਅਰਜ਼ੀਆਂ ਦਿੱਤੀਆਂ, ਹੇਠਲੀ ਅਦਾਲਤ ਵਿੱਚ ਕੇਸ ਨਹੀਂ ਬਣਦਾ, ਰੱਦ ਕਰ ਦਿਓ। ਫਿਰ ਹਾਈ ਕੋਰਟ 'ਚ ਗਈ, ਹਾਈ ਕੋਰਟ ਤੋਂ ਫਿਰ ਸੁਪਰੀਮ ਕੋਰਟ ਤੱਕ ਨੇ ਪੂਰੀ ਵਾਹ ਲਾਈ, ਹਰ ਕਾਨੂੰਨੀ ਨੁਕਤਾ ਵਰਤਿਆ ਕਿ ਮੈਨੂੰ ਥੱਲੇ ਅਦਾਲਤ ਵਿੱਚ ਜਾ ਕੇ ਪੇਸ਼ ਨਾ ਹੋਣਾ ਪਵੇ। ਉਹ ਇੱਕ ਮੁਹਾਵਰਾ ਹੈਗਾ, ਮੱਛੀ ਪੱਥਰ ਚੱਟ ਕੇ ਮੁੜਦੀ। ਇਹ ਬੀਬੀ ਜਿੱਥੋਂ ਤੱਕ ਜਾ ਕੇ ਜ਼ੋਰ ਲਾ ਕੇ ਆਈ, ਹੁਣ ਉਹ ਅਦਾਲਤ ਵਿੱਚ ਪੇਸ਼ ਹੋ ਥੋੜਾ ਰਹੀ ਆ, ਉਹਨੂੰ ਪੇਸ਼ ਹੋਣਾ ਪੈ ਰਿਹਾ। ਜਦੋਂ ਉਹਨੂੰ ਪਤਾ ਲੱਗ ਗਿਆ ਪੇਸ਼ ਹੋਣ ਲੱਗਿਆ ਕਿ ਹੁਣ ਕਾਨੂੰਨੀ ਕਾਰਵਾਈ ਇਹਦਾ ਸਾਹਮਣਾ ਕੀਤੇ ਬਗੈਰ ਚਾਰਾ ਕੋਈ ਨਹੀਂ, ਉਦੋਂ ਉਹਨੇ ਬਠਿੰਡੇ ਜਾ ਕੇ ਕਹਿ ਦਿੱਤਾ ਕਿ ਮੈਂ ਮਾਫੀ ਮੰਗਦੀ। ਇਹ ਤੋਂ ਪਹਿਲਾਂ ਉਹਨੇ ਕਿਉਂ ਨਾ ਕਿਹਾ? ਜੇ ਉਹਨੇ ਪਹਿਲਾਂ ਨਹੀਂ ਕਿਹਾ ਤੇ ਹੁਣ ਬੀਬੀ ਮਹਿੰਦਰ ਕੌਰ ਦੇ ਕੋਲ ਹੱਕ ਹੈ ਕਿ ਉਹਦੀ ਮਾਫੀ ਨੂੰ, ਉਹਦੀਆਂ ਗੱਲਾਂ ਨੂੰ ਪ੍ਰਵਾਨ ਕਰੇ ਜਾਂ ਨਾ ਕਰੇ।
ਸਵਾਲ ਬੀਬੀ ਮਹਿੰਦਰ ਕੌਰ ਕੱਲੀ ਦਾ ਨਹੀਂ, ਮੈਂ ਫਿਰ ਕਹਿਣਾ, ਕਿਰਤ ਕਰਕੇ ਖਾਣ ਵਾਲੇ ਸਾਰੇ ਪਰਿਵਾਰਾਂ ਦੀਆਂ ਔਰਤਾਂ ਦਾ, ਸਮੁੱਚੀਆਂ ਪੰਜਾਬੀ ਔਰਤਾਂ ਦਾ ਤੇ ਪੰਜਾਬੀ ਦਾ ਸਵਾਲ ਹੈ, ਜਿਹਦੇ ਉੱਤੇ ਸਾਰੇ ਲੋਕ ਬੜੇ ਉਦੋਂ ਤੋਂ ਹੀ ਗੁੱਸੇ 'ਚ ਨੇ ਕਿ ਉਸ ਕੁੜੀ ਨੇ ਇੰਨਾ ਜ਼ਿਆਦਾ ਜੋ ਕੁਝ ਆਖਿਆ, ਕੋਈ ਹੱਦ ਰੱਖਣੀ ਚਾਹੀਦੀ ਸੀ। ਤੇ ਹੁਣ ਜਦੋਂ MP ਬਣ ਗਈ ਸੀ ਉਦੋਂ ਹੀ ਸੋਚ ਲੈਂਦੀ, ਜੇ ਨਹੀਂ ਸੋਚਿਆ ਤੇ ਮੇਰਾ ਖਿਆਲ ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁਗ ਗਈ ਖੇਤ। ਅਜੇ ਵੀ ਖੇਤ ਪੂਰਾ ਨਹੀਂ ਚਿੜੀਆਂ ਨੇ ਚੁਗਿਆ। ਇਹ ਕਾਨੂੰਨੀ ਕਾਰਵਾਈ ਉਸ ਬੀਬੀ ਨੂੰ ਕਾਫੀ ਦੂਰ ਤੱਕ ਲਿਜਾ ਸਕਦੀ ਹੈ।
ਜੀ ਅੱਛਾ ਪੰਨੂ ਸਾਹਿਬ, ਉੱਧਰ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਤੋਂ ਵੀ ਜ਼ਮਾਨਤ ਨਹੀਂ ਮਿਲੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਦਾ ਕੇਸ ਇਸ ਤਰ੍ਹਾਂ ਦਾ ਮਜ਼ਬੂਤ ਹੈ ਕਿ ਹੁਣ ਇੱਦਾਂ ਲੱਗਦਾ ਕਿ ਉਹਦੀ ਆਪਣੀ ਪਾਰਟੀ, ਉਹਦੇ ਨੇੜ ਵਾਲੇ ਵੀ ਥੋੜ੍ਹਾ ਜਿਹਾ ਉਹ ਤੋਂ ਪਾਸਾ ਵੱਟੀ ਬੈਠੇ ਜਾਪਦੇ। ਕੋਈ ਬਹੁਤੀ ਪੈਰਵੀ ਵਾਲੀ ਗੱਲ ਹੈ ਨਹੀਂ। ਠੀਕ ਹੈ, ਉਹਦੇ ਵਕੀਲ ਪੈਰਵੀ ਕਰਦੇ ਆ, ਘਰ ਦੇ ਜੀ ਕਰਦੇ ਆ, ਪਰ ਜਿੰਨੀ ਕਿਸਮ ਦੀਆਂ ਗੱਲਾਂ ਚੱਲੀਆਂ, ਜਿੱਦਾਂ ਇਹ ਦੱਸਿਆ ਗਿਆ ਕਿ ਇਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਜਾਇਦਾਦਾਂ ਵਿਕ ਚੁੱਕੀਆਂ ਸੀ, ਇਹਦੇ ਮੰਤਰੀ ਬਣਨ ਤੋਂ ਬਾਅਦ ਇੱਕਦਮ ਉਹ ਵਾਪਸ ਆਉਣੀਆਂ ਸ਼ੁਰੂ ਹੋ ਗਈਆਂ। ਜਿੱਦਾਂ ਇਹ ਦੱਸਿਆ ਗਿਆ ਕਿ 3 ਕਰੋੜ ਉਹਨੇ ਇਹਨੂੰ ਦੇ ਦਿੱਤੇ, 2 ਕਰੋੜ ਉਹਨੇ ਦੇ ਦਿੱਤੇ, ਫਿਰ ਕਈ ਹੋਰ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਇਹਦੇ ਨਾਲ ਸ਼ਾਮਲ ਹੁੰਦੇ ਸੀ ਤੇ ਉਹਨਾਂ ਲੋਕਾਂ ਦੇ ਸ਼ਾਮਲ ਹੋਣ ਕਰਕੇ ਇਹ ਬਹੁਤ ਕੁਛ ਜਾਇਦਾਦ ਦੇ ਮਾਮਲੇ 'ਚ ਘਾਲਾ ਮਾਲਾ ਕਰਦੇ ਰਹੇ। ਅਕਾਲੀ ਦਲ ਦੀ ਚੋਣ ਲੜ ਚੁੱਕਾ ਇੱਕ ਉਮੀਦਵਾਰ, ਉਹਨੇ ਪਤਾ ਨਹੀਂ 2 ਕਿ 3 ਕਰੋੜ ਰੁਪਈਏ ਨੂੰ ਦਿੱਤੇ ਸੀ। ਜਦੋਂ ਪੁੱਛ ਪੜਤਾਲ ਹੋਣ ਲੱਗੀ ਤੇ ਉਹ ਅੱਧੀ ਰਾਤ ਨੂੰ ਪੰਜਾਬ ਦੀ ਭਾਜਪਾ ਨੂੰ ਪਤਾ ਹੀ ਨਹੀਂ, ਹਰਿਆਣੇ ਦੇ ਮੁੱਖ ਮੰਤਰੀ ਦੇ ਘਰ ਜਾ ਕੇ ਤੇ ਭਾਜਪਾ 'ਚ ਸ਼ਾਮਲ ਹੋ ਗਿਆ। ਹੁਣ ਉਹ ਕਹਿੰਦੇ ਅਜੇ ਰਿਕਾਰਡ ਤੇ ਹੈ ਕਿ ਇੰਨੇ ਪੈਸੇ ਫਲਾਣੇ ਨੇ ਦਿੱਤੇ ਤੇ ਫਲਾਣੇ ਦੇ ਰਾਹੀਂ ਤੇ ਫਲਾਣੇ ਤੋਂ ਹੁੰਦੇ ਹੁੰਦੇ ਬਿਕਰਮ ਸਿੰਘ ਮਜੀਠੀਆ ਤੱਕ ਆਏ। ਕਿਹੜੇ ਰਿਕਾਰਡ ਤੇ ਆ? ਚੋਣਾਂ ਵਾਲੇ ਰਿਕਾਰਡ 'ਚ ਆ, ਇਨਕਮ ਟੈਕਸ ਦੀਆਂ ਰਿਟਰਨਾਂ 'ਚ ਨਹੀਂ। ਆਮਦਨ ਆਉਣ ਜਾਣ ਦੀ ਪੜਤਾਲ ਜਾਂ ਇਨਕਮ ਟੈਕਸ ਵਿਭਾਗ ਕਰਦਾ ਜਾਂ ਈਡੀ ਕਰਦੀ, ਐਨਫੋਰਸਮੈਂਟ ਡਾਇਰੈਕਟੋਰੇਟ ਕਰਦਾ, ਕੋਈ ਮਨੀ ਲਾਂਡਰਿੰਗ ਤਾਂ ਨਹੀਂ ਹੋਈ, ਪੈਸਾ ਕਿੱਧਰੋਂ ਆਇਆ ਕਿੱਧਰ ਨੂੰ ਗਿਆ। ਉੱਥੇ ਤਾਂ ਤੁਸੀਂ ਦੱਸਿਆ ਨਹੀਂ ਉਹ ਰਿਟਰਨਾਂ 'ਚ। ਕੀ ਤੁਸੀਂ ਜਿਹੜੀਆਂ ਜਾਇਦਾਦਾਂ ਬਣਾਈਆਂ ਉੱਥੇ ਦੱਸੀਆਂ ਨੇ? ਹੁਣ ਜਿਹੜਾ ਉਹ ਗੁਲਾਟੀ ਫੜਿਆ ਗਿਆ, ਉਹ ਮਜੀਠੀਏ ਦੇ ਬਹੁਤ ਨੇੜੇ ਸੀ ਔਰ ਕਿਹਾ ਜਾਂਦਾ ਕਿ ਇਹਦੀਆਂ ਜਾਇਦਾਦਾਂ ਨੂੰ ਇੱਧਰੋਂ ਉੱਧਰ ਕਰਨ, ਮਰੀਆਂ ਜਾਇਦਾਦਾਂ ਖਰੀਦ ਕੇ ਇੱਧਰੋਂ ਦੂਸਰੇ ਦੂਸਰੇ ਤੀਸਰੇ ਨਾਲ ਘੁਮਾ ਕੇ ਫਿਰ ਇੱਧਰ ਲਿਆਉਣ। ਇਹ ਜਿੰਨੇ ਵੀ ਕਾਰੋਬਾਰੀ, ਇਹਨਾਂ ਦਾ ਇੱਕ ਸਿਸਟਮ ਹੁੰਦਾ ਕਿ ਪੈਸਾ ਆਇਆ, ਉਸ ਪੈਸੇ ਨੂੰ ਪਹਿਲਾਂ ਇੱਕ ਖਾਤੇ 'ਚ ਪਾਇਆ, ਇੱਕ ਤੋਂ ਦੂਜੇ 'ਚ ਪਾਇਆ, ਦੂਜੇ 'ਚੋਂ ਵਿਦੇਸ਼ ਦੇ ਖਾਤੇ 'ਚ ਪਾਇਆ, ਵਿਦੇਸ਼ ਤੋਂ ਦੂਜੇ ਦੇਸ਼ ਦੇ, ਪੰਜਵੇਂ ਥਾਂ ਆ ਕੇ ਫਿਰ ਕਹਿੰਦੇ ਮੇਰੇ ਕੋਲ ਤਾਂ ਬਾਹਰੋਂ ਆਇਆ। ਇਹੀ ਗੱਲ ਇੱਥੇ ਇੱਕ ਬਹੁਤ ਵੱਡੇ ਐਕਟਰ ਦੇ ਮਾਮਲੇ 'ਚ ਆਈ ਜਦੋਂ ਪਨਾਮਾ ਪੇਪਰਜ਼ ਆਏ। ਇਹੀ ਗੱਲ ਸੋਨੀਆ ਗਾਂਧੀ ਦੇ ਦਾਮਾਦ ਦੇ ਮਾਮਲੇ 'ਚ ਕਿ ਰਾਜਸਥਾਨ 'ਚ ਜਿਹੜੀ ਜ਼ਮੀਨ ਦਾ ਦੋਸ਼ ਲੱਗਦਾ ਉੱਤੇ ਇੱਕ ਹੇਰਾਫੇਰੀ ਕੀਤੀ, ਸਰਕਾਰੀ ਜ਼ਮੀਨ ਸੀ।
ਉਹ ਕਹਿੰਦੇ ਜੀ ਕੀਤੀ ਮੈਂ ਫਲਾਣੇ ਤੋਂ ਖਰੀਦੀ, ਉਸ ਫਲਾਣੇ ਨੇ ਫਲਾਣੇ ਤੋਂ ਖਰੀਦੀ, ਫਲਾਣੇ ਨੇ ਫਲਾਣੇ ਤੋਂ ਖਰੀਦੀ, ਉਸ ਫਲਾਣੇ ਨੇ ਪਿੱਛੇ ਕੀ ਪਤਾ ਕਿੱਥੋਂ ਖਰੀਦੀ, ਚਾਰ ਪੀੜ੍ਹੀਆਂ ਪਿੱਛੇ ਕੀ ਪਤਾ ਲੱਗਦਾ, ਉਦੋਂ ਬਾਅਦ ਚਾਰ ਖਰੀਦਦਾਰ ਬਦਲ ਗਏ। ਪਰ ਪਤਾ ਲੱਗ ਜਾਂਦਾ ਸਰਕਾਰੀ ਜ਼ਮੀਨ ਸੀ, ਪਟਵਾਰੀਆਂ ਨਾਲ ਮਿਲ ਕੇ ਪਹਿਲਾਂ ਇੱਕ ਦੇ ਨਾਂ ਕਰਾਈ, ਜਿੰਨੀ ਜ਼ਮੀਨ ਹੈ ਤੇ ਉਹਦੀ ਖਰੀਦੋ ਫਰੋਖਤ ਉਹਦੇ ਨਾਲ ਵਿਖਾਈ, ਓਨੀ ਤੇ ਉਹਦੇ ਸਾਰੇ ਪਿੰਡ ਦੀ ਕਮਾਈ ਨਹੀਂ ਹੋਣੀ। ਉੱਥੋਂ ਦੂਜੇ ਦੇ ਨਾਂ, ਦੂਜੇ ਤੀਜੇ ਚੌਥੇ ਥਾਂ ਆ ਕੇ ਕਹਿ ਦਿੱਤਾ ਜੀ ਰਾਬਰਟ ਵਾਡਰਾ ਕੋਲ। ਇੱਦਾਂ ਦਾ ਇੱਕ ਕਿੱਸਾ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦਾ ਸਾਹਮਣੇ ਆਉਂਦਾ ਪਿਆ, ਖਾਸ ਕਰਕੇ ਜਿਹੜੇ ਹਿਮਾਚਲ ਪ੍ਰਦੇਸ਼ 'ਚ ਜਾ ਕੇ 400 ਏਕੜ ਦਾ ਫਾਰਮ ਨਿਕਲਿਆ ਤੇ ਇਹਨੂੰ ਨਾਲ ਜਾ ਕੇ ਉਹ ਤਫਤੀਸ਼ ਕਰਕੇ ਆ ਗਏ ਨੇ, ਕਾਗਜ਼ ਪੱਤਰ ਲੈ ਆਂਦਾ। ਜਾਂ ਤੇ ਉਹਨੂੰ ਸਾਰੇ ਨੂੰ ਇੱਕ ਕੰਟਰਾਡਿਕਟ ਕਰਨ, ਉਹਨੂੰ ਅਗਲੇ ਪਾਸੇ ਉਹਦਾ ਜਵਾਬ ਦੇਣ। ਇਹਦਾ ਕਰਕੇ ਉਹਦਾ ਮਾਮਲਾ ਗੰਭੀਰ ਹੋਇਆ। ਜੇ ਮਾਮਲਾ ਇੰਨਾ ਗੰਭੀਰ ਨਾ ਹੁੰਦਾ ਤੇ ਹੁਣ ਤੱਕ ਹਾਈ ਕੋਰਟ 'ਚ ਉਹਨੂੰ ਜ਼ਮਾਨਤ ਮਿਲ ਜਾਣੀ ਸੀ, ਬਹੁਤ ਸਾਰੇ ਹੋਰ ਲੋਕਾਂ ਨੂੰ ਮਿਲ ਜਾਂਦੀ, ਉਹਨੂੰ ਕਿਉਂ ਨਹੀਂ ਮਿਲੀ? ਇਸੇ ਤੋਂ ਲੱਗਦਾ ਕਿ ਗੱਲ ਮਾਮਲਾ ਗੜਬੜ ਹੈ।
ਜੀ। ਅੱਛਾ ਪੰਨੂ ਸਾਹਿਬ, ਇੱਧਰ ਇੰਡੀਗੋ ਦੀਆਂ 300 ਤੋਂ ਵੱਧ ਫਲਾਈਟਾਂ ਜਿਹੜੀਆਂ ਨੇ ਉਹ ਰੱਦ ਹੋਈਆਂ, ਮੁਸਾਫਰ ਜਿਹੜੇ ਉਹ ਖੱਜਲ ਖੁਆਰ ਹੁੰਦੇ ਰਹੇ, ਇਹਦੇ ਪਿੱਛੇ ਕਾਰਨ ਕੀ ਹੈ ਜੀ?
ਕਾਰਨ ਰੋਜ਼ ਹੀ ਕੋਈ ਨਾ ਕੋਈ ਬਹਾਨਾ ਮਾਰ ਦਿਆ ਕਰੋ, ਕਦੇ ਕਹਿ ਦਿਆ ਕਰੋ ਕਿ ਅੱਜ ਸਾਡਾ GPS system ਹੈ, ਸਾਡੇ ਪਾਇਲਟਸ ਨੂੰ ਅਗਲੇ ਪਾਸੇ ਰਸਤਾ ਨਹੀਂ ਦਿਸਦਾ, ਕਦੇ ਕਹਿ ਦਿਆ ਕਰੋ ਸਾਡੇ ਸਾਈਬਰ ਅਟੈਕ ਹੋ ਗਿਆ, ਚੈੱਕ ਇਨ ਸਿਸਟਮ ਨਹੀਂ ਚੱਲਦਾ। ਅੱਜ ਹੁਣ ਪਤਾ ਲੱਗ ਗਿਆ ਕਿ ਇੰਡੀਗੋ ਕੰਪਨੀ ਨੇ ਜਹਾਜ਼ ਵੱਧ ਖਰੀਦ ਲਿਆ ਤੇ ਪਾਇਲਟ ਓਨੇ ਹੈਗੇ ਹੀ ਨਹੀਂ। ਅਜੇ ਪਿਛਲੇ ਹਫਤੇ ਦੀ ਗੱਲ ਹੈ, ਦੋ ਵਾਰ ਪਾਇਲਟਸ ਨੇ ਜਹਾਜ਼ ਉਡਾਉਣ ਤੋਂ ਨਾ ਕੀਤੀ। ਉਹ ਕਹਿੰਦੇ ਜੀ ਜਿਹੜਾ ਪ੍ਰੋਟੋਕੋਲ ਹੈ ਉਹਦੇ ਮੁਤਾਬਕ ਕੋਈ ਵੀ ਪਾਇਲਟ ਇੰਨੇ ਘੰਟੇ ਤੋਂ ਬਾਅਦ ਡਿਊਟੀ ਨਹੀਂ ਕਰ ਸਕਦਾ, ਕਿਉਂਕਿ ਉਹਦੀ ਵੀ ਤੇ ਮੁਸਾਫਰਾਂ ਦੀ ਵੀ ਜਾਨ ਦਾ ਖਤਰਾ ਹੁੰਦਾ, ਉਹਨੂੰ ਕੋਈ ਨੀਂਦ ਵੀ ਆ ਸਕਦੀ, ਝੋਕ ਵੀ ਆ ਸਕਦੀ। ਇਹਦੇ 'ਚ ਹੁਣ ਉਹ ਜਦੋਂ ਕਹਿੰਦੇ ਕਿ ਅਸੀਂ ਨਹੀਂ ਕਰਨਾ, ਤੇ ਇਹ ਫਿਰ ਵੇਖਣਾ ਚਾਹੀਦਾ ਵੀ ਕੀ ਹੋ ਰਿਹਾ। ਇਹ ਨਹੀਂ ਵੇਖਿਆ ਜਾ ਰਿਹਾ, ਉਹਨੂੰ ਚੁੱਕ ਚੁੱਕ ਕੇ ਮੁੜ ਮੁੜ ਕੇ ਡਬਲ ਡਿਊਟੀਆਂ ਕਰਾਈਆਂ ਜਾ ਰਹੀਆਂ ਨੇ। ਇਕੱਲਾ ਇੰਡੀਗੋ ਨਹੀਂ, ਸਾਡਾ ਭਾਰਤ ਸਰਕਾਰ ਦਾ ਸਿਸਟਮ ਹੀ ਸਾਰਾ ਇਹੋ ਜਿਹਾ ਚੱਲਦਾ ਪਿਆ। ਇਹੋ ਹੀ ਹਾਲਤ ਸਾਡੀਆਂ ਏਅਰਲਾਈਨਾਂ ਦੀ ਹੈ, ਜਿਨ੍ਹਾਂ ਨੇ ਇਹੋ ਕੁਝ ਕਰਨਾ। ਇਹ ਕਹਿੰਦੇ ਅਸੀਂ ਤੇ ਵਿਸ਼ਵ ਗੁਰੂ ਬਣਨਾ, ਸਾਰੇ ਵਿਸ਼ਵ ਦੇ ਵਿੱਚ ਬਦਨਾਮੀ ਹੋਣ ਡਈ ਤੁਹਾਡੀ। ਕਦੇ ਤੁਹਾਡੇ ਏਅਰਪੋਰਟ ਬੰਦ ਹੋ ਜਾਂਦੇ, ਕਦੇ ਤੁਹਾਡਾ ਜਹਾਜ਼ਾਂ ਦਾ ਸਿਸਟਮ ਬੰਦ ਹੋ ਜਾਂਦਾ, ਤੇ ਸਰਕਾਰ ਕਰਦੀ ਕੀ ਆ? ਲੋਕਾਂ ਨੂੰ ਵਿਖਾਉਣਾ ਕੀ? ਕੋਈ ਸ਼ੀਸ਼ਾ ਪਤਾ ਤੇ ਲੱਗੇ, ਕੋਈ ਤਸਵੀਰ ਤੇ ਸਾਹਮਣੇ ਆਵੇ, ਆ ਨਹੀਂ ਰਹੀ।
ਜੀ। ਅੱਛਾ ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਕਰਨਾਟਕ ਦੇ ਗਵਰਨਰ ਸਾਹਿਬ ਦੀ ਕਰਦੇ ਹਾਂ। ਉਹਨਾਂ ਦੇ ਪਰਿਵਾਰ ਦੇ ਇੱਕ ਨੂੰਹ ਨੇ ਦਾਜ ਦਹੇਜ ਦੇ ਦੋਸ਼ ਲਾਏ ਨੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਗਵਰਨਰ ਥਾਵਰਚੰਦ ਗਹਿਲੋਤ ਹੋਰਾਂ ਦੀ ਪੋਤ ਨੂੰਹ ਆ, ਨੂੰਹ ਨਹੀਂ ਗੀ, ਪੋਤਰੇ ਦੀ ਪਤਨੀ ਆ। ਉਹ ਹਸਪਤਾਲ 'ਚ ਵੀ ਰਹੀ, ਉਹਦੇ ਇੱਕ ਚੂਲੇ 'ਤੇ ਵੀ ਸੱਟ, ਕੋਈ ਹਿੱਸਾ ਸ਼ਾਇਦ ਆਪਰੇਟ ਵੀ ਕਰਨਾ ਪਿਆ। ਇਹਨਾਂ ਨੇ ਉਹਨੂੰ ਹਸਪਤਾਲ ਜਦੋਂ ਦਾਖਲ ਕਰਾਇਆ ਤੇ ਆਖਿਆ ਬਾਥਰੂਮ 'ਚ ਡਿੱਗ ਪਈ। ਡਾਕਟਰਾਂ ਨੇ ਮੈਡੀਕਲ ਕਰਕੇ ਆਖਿਆ ਜੀ ਬਾਥਰੂਮ 'ਚ ਡਿੱਗਣ ਦੀਆਂ ਸੱਟਾਂ ਨਹੀਂ, ਇਹ ਸੱਟਾਂ ਹੋਰ ਤਰ੍ਹਾਂ ਦੀਆਂ। ਕੁੜੀ ਹੋਸ਼ 'ਚ ਆਈ, ਉਹਨੇ ਫਿਰ ਬਿਆਨ ਦੇ ਦਿੱਤੇ ਕਿ ਉਹਦੀ ਕੁੱਟਮਾਰ ਹੋਈ ਹੈ। ਅਗਲੀ ਗੱਲ ਇਹ ਕਿ ਉਹ ਜਦੋਂ ਕੁੱਟਮਾਰ ਤੋਂ ਬਾਅਦ ਹਾਲਤ ਵਿਗੜੀ, ਹਸਪਤਾਲ ਲੈ ਕੇ ਗਏ, ਮੈਂ ਗਹਿਲੋਤ ਸਾਹਿਬ ਗਵਰਨਰ ਆ, ਮਾਨਯੋਗ ਗਵਰਨਰ ਆ, ਉਹਨਾਂ ਬਾਰੇ ਕੋਈ ਗੱਲ ਨਹੀਂ ਕਹਿੰਦਾ। ਪਰਿਵਾਰ ਦੇ ਲੋਕ ਜਦੋਂ ਲਿਖ ਕੇ ਗਏ ਤੇ ਕੁੜੀ ਦੇ ਮਾਂ-ਬਾਪ ਨੂੰ ਕਿਉਂ ਨਾ ਦੱਸਿਆ? ਉਹਨਾਂ ਨੂੰ ਬਾਅਦ 'ਚ ਪੁਲਿਸ ਤੋਂ ਪਤਾ ਲੱਗਦਾ ਤੇ ਹਸਪਤਾਲ ਤੋਂ ਪਤਾ ਲੱਗਦਾ, ਫਿਰ ਉਹ ਆਏ। ਕੁੜੀ ਕਹਿੰਦੀ ਆ ਜੀ ਜਦੋਂ ਵਿਆਹ ਕੀਤਾ ਤੇ ਇਹਨਾਂ ਆਖਿਆ ਅਸੀਂ ਬਿਲਕੁਲ ਇੱਕ ਧੇਲਾ ਨਹੀਂ ਲੈਣਾ, ਸਾਨੂੰ ਦਾਜ ਨਹੀਂ ਚਾਹੀਦਾ। ਪਰ ਉਹ ਜਨਤਕ ਸਟੇਟਮੈਂਟ ਸੀ। ਘਰ ਜਾ ਕੇ ਕਹਿਣਾ ਸ਼ੁਰੂ ਕਰਤਾ, ਤੇਰੇ ਪਿਓ ਨੂੰ ਇੰਨੀ ਸ਼ਰਮ ਨਹੀਂ ਕੋਈ ਪੈਸੇ ਦਿੰਦਾ, ਕੋਈ ਪੈਸਾ ਨਹੀਂ ਦਿੱਤਾ ਉਹਨੇ, ਖਾਲੀ ਹੱਥ ਆ ਗਈ। ਉਹ ਕਹਿੰਦੀ ਕੁੱਟਣਾ ਮਾਰਨਾ ਸ਼ੁਰੂ ਕਰਤਾ, ਮੈਂ ਪਿਓ ਦੀ ਇੱਜ਼ਤ ਦਾ ਕਰਕੇ ਕੁੱਟ ਖਾਂਦੀ ਰਹੀ। ਇਹ ਸਾਡੇ ਭਾਰਤ ਵਿੱਚ ਲੱਖਾਂ ਨਹੀਂ ਕਰੋੜਾਂ ਕੁੜੀਆਂ ਨਾਲ ਹੁੰਦਾ ਪਿਆ। ਅਸੀਂ ਕਿੰਨਿਆਂ ਕੁ ਦੀ ਗੱਲ ਕਰੀਏ? ਉਹ ਕੁੱਟ ਖਾਂਦੀ ਰਹੀ। ਫਿਰ ਜਦੋਂ ਉਹ ਪ੍ਰੈਗਨੈਂਟ ਸੀ, ਉਹਨੂੰ ਪ੍ਰੈਗਨੈਂਸੀ 'ਚ ਵੀ ਕੁੱਟਿਆ ਮਾਰਿਆ ਗਿਆ ਤੇ ਹਾਲਤ ਵਿਗੜ ਗਈ, ਹਸਪਤਾਲ ਦਾਖਲ ਕਰਾਤਾ। ਹੁਣ ਉਹਨੇ ਕੁੜੀ ਨੇ ਪੁਲਿਸ ਕੋਲ ਜਿਹੜੀ ਸਟੇਟਮੈਂਟ ਦਰਜ ਕਰਾਈ, ਉਹ 'ਚ ਪਰਿਵਾਰ ਦੇ ਬਾਕੀਆਂ ਦੇ ਨਾਲ ਆਪਣੇ ਪਤੀ ਦੇ ਦਾਦਾ ਸਾਹਿਬ ਦਾ ਨਾਮ ਹੀ ਲਿਖਿਆ। ਉਹਨਾਂ ਦੇ ਉੱਤੇ ਕੇਸ ਨਹੀਂ ਬਣ ਸਕਦਾ ਗਵਰਨਰ ਨੇ। ਪਰ ਮਾਮਲਾ ਇਹ ਕਾਫੀ ਸੀਰੀਅਸ ਹੈ, ਇਹਦੇ ਤੋਂ ਕੰਨੀ ਨਹੀਂ ਕਤਰਾਈ ਜਾ ਸਕਦੀ, ਕੋਈ ਨਾ ਕੋਈ ਜਵਾਬ ਦੇਣਾ ਪਏਗਾ।
ਜੀ। ਸਮੇਂ ਦੀ ਸਮਾਪਤੀ ਹੈ ਪੰਨੂ ਸਾਹਿਬ, ਤੁਸੀਂ ਸਮਾਂ ਕੱਢਿਆ ਜੀ, ਬਹੁਤ ਸ਼ੁਕਰੀਆ
ਜੀ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ ਟਿੱਪਣੀਆਂ ਦਾ ਸਾਨੂੰ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।